ਜਦ ਸ੍ਰੀ ਗੁਰੂ ਨਾਨਕ ਦੇਵ ਜੀ ਏਮਨਾਬਾਦ ਵਿਖੇ ਭਾਈ ਲਾਲੋ ਦੇ ਘਰ ਇੱਕ ਮਹੀਨੇ ਵਾਸਤੇ ਰੁਕੇ ਸਨ ਤਾਂ ਭਾਈ ਬਾਲਾ ਜੀ ਵਾਪਸ ਤਲਵੰਡੀ ਵਿਖੇ ਆਏ ਸਨ। ਉੱਥੇ ਦਾ ਹਾਲ ਭਾਈ ਬਾਲਾ ਜੀ ਕੁਝ ਇਸ ਤਰ੍ਹਾਂ ਬਿਆਨ ਕਰਦੇ ਹਨ। ਮੈਂ ਜਦ ਤਲਵੰਡੀ ਗਿਆ ਤਾਂ ਮਹਿਤਾ ਕਾਲੂ ਜੀ ਨੂੰ ਕਿਸੇ ਨੇ ਜਾ ਦੱਸਿਆ। ਉਹ ਸ਼ੀਘਰ ਹੀ ਚੱਲ ਕੇ ਮੇਰੇ ਘਰ ਆਏ ਅਤੇ ਬੀਬੀ ਨਾਨਕੀ ਜੀ ਦੀ ਸੁੱਖ ਕੁਸ਼ਲਤਾ ਪੁੱਛ ਕੇ ਗੁਰੂ ਨਾਨਕ ਜੀ ਦੀ ਬਾਬਤ ਪੁੱਛਣ ਲੱਗੇ। ਮੈਂ ਕਾਲੂ ਜੀ ਨੂੰ ਸਾਰੀ ਗੱਲ ਦੱਸੀ ਕਿ ਗੁਰੂ ਜੀ 3 ਦਿਨ ਵੇਈ ਨਦੀ ਵਿੱਚ ਰਹੇ ਅਤੇ ਫਿਰ ਬਾਹਰ ਆਣ ਕੇ ਸਭ ਕੰਮਕਾਰ ਛੱਡ ਕੇ ਹੱਟੀ ਦਾ ਸਾਰਾ ਸੌਦਾ ਲੁਟਾ ਦਿੱਤਾ। ਜਦ ਨਵਾਬ ਨੇ ਹਿਸਾਬ ਕਰਾਇਆ ਤਾਂ ਗੁਰੂ ਜੀ ਦੇ 760 ਰੁਪਏ ਬਾਕੀ ਨਵਾਬ ਵੱਲ ਨਿਕਲੇ। ਇਹਨਾਂ ਵਿੱਚੋਂ ਅੱਧੇ ਮੂਲ ਚੰਦ ਨੇ ਲੈ ਲਏ ਅਤੇ ਅੱਧੇ ਫਕੀਰਾਂ ਨੂੰ ਵੰਡ ਦਿੱਤੇ। ਉਪਰੰਤ ਸ਼੍ਰੀ ਚੰਦ ਜੀ ਬੇਬੇ ਨਾਨਕੀ ਜੀ ਪਾਸ ਸੁਲਤਾਨਪੁਰ ਹੀ ਰਹੇ ਅਤੇ ਸ਼੍ਰੀ ਸੁਲੱਖਣੀ ਜੀ ਤੇ ਲਖਮੀ ਦਾਸ ਜੀ ਨੂੰ ਮੂਲ ਚੰਦ ਆਪਣੇ ਨਾਲ ਪੱਖੋ ਕੇ ਰੰਧਾਵੇ ਲੈ ਗਿਆ। ਫਿਰ ਜਿਵੇਂ ਮਸੀਤ ਵਿੱਚ ਕੌਤਕ ਕੀਤਾ ਸੀ, ਉਹ ਵੀ ਮੈਂ ਸਭ ਕੁਝ ਮਹਿਤਾ ਕਾਲੂ ਜੀ ਨੂੰ ਦੱਸਿਆ ਤੇ ਕਿਹਾ ਕਿ ਹੁਣ ਬਾਹਰ ਉਜਾੜ ਵਿੱਚ ਬੈਠੇ ਹਨ ਤੇ ਕਦੇ ਕਦਾਈ ਜਦ ਬੇਬੇ ਜੀ ਯਾਦ ਕਰਨ ਤਾਂ ਘਰ ਵੀ ਚਲੇ ਜਾਂਦੇ ਹਨ। ਮਹਿਤਾ ਕਾਲੂ ਜੀ ਨੇ ਇਹ ਸਾਰੀ ਵਾਰਤਾ ਸੁਣ ਕੇ ਬੜੇ ਕ੍ਰੋਧ ਨਾਲ ਮੈਨੂੰ ਕਿਹਾ ਕਿ ਤੂੰ ਗੁਰੂ ਨਾਨਕ ਦੀ ਕਮਾਈ ਸੰਭਾਲ ਕੇ ਨਹੀਂ ਰੱਖੀ, ਇਹ ਜੋ ਕੁਝ ਹੋਇਆ ਹੈ ਸਭ ਤੇਰੀ ਗਲਤੀ ਦੇ ਕਾਰਨ ਹੋਇਆ ਹੈ। ਨਾਨਕ ਨੂੰ ਤੂੰ ਫਕੀਰ ਬਣਾ ਕੇ ਆਪ ਆਰਾਮ ਨਾਲ ਘਰ ਬੈਠਾ ਹੈ ਅਤੇ ਮੈਨੂੰ ਦੱਸਦਾ ਹੈ ਕਿ ਤੁਹਾਡੇ ਘਰ ਨਾਨਕ ਅਵਤਾਰ ਨੇ ਜਨਮ ਲਿਆ ਹੈ, ਤੁਹਾਡੀਆਂ ਕੁਲਾਂ ਤਰ ਗਈਆਂ ਹਨ। ਕਾਲੂ ਜੀ ਦੀਆਂ ਇਤਿਆਦਿਕ ਗੁੱਸੇ ਦੀਆਂ ਗੱਲਾਂ ਸੁਣ ਕੇ ਮੈਂ ਆਖਿਆ, ਮਹਿਤਾ ਜੀ, ਮੈਨੂੰ ਕਿਉਂ ਦੋਸ਼ ਦਿੰਦੇ ਹੋ? ਆਪਣੀ ਧੀ ਜਵਾਈ ਨੂੰ ਪੁੱਛੋ, ਉਹ ਮੈਨੂੰ ਦੋਸ਼ੀ ਕਹਿਣ ਤਾਂ ਫਿਰ ਮੇਰੇ ਤੇ ਕ੍ਰੋਧ ਕਰਨਾ। ਮੇਰਾ ਇਹ ਉੱਤਰ ਸੁਣ ਕੇ ਕਾਲੂ ਜੀ ਚੁੱਪ ਕਰਕੇ ਆਪਣੇ ਘਰ ਨੂੰ ਚਲੇ ਗਏ। ਕੁਝ ਦਿਨਾਂ ਉਪਰੰਤ ਏਮਨਾਬਾਦ ਵੱਲੋਂ ਮਰਦਾਨਾ ਵੀ ਆ ਗਿਆ। ਮਹਿਤਾ ਕਾਲੂ ਜੀ ਨੇ ਉਸ ਨੂੰ ਬੁਲਾ ਕੇ ਪੁੱਛਿਆ ਕਿ ਨਾਨਕ ਜੀ ਕਿੱਥੇ ਤੇ ਕਿਸ ਹਾਲਤ ਵਿੱਚ ਹਨ? ਮਰਦਾਨੇ ਨੇ ਕਿਹਾ, ਨਾਨਕ ਜੀ ਦੀ ਤੁਸੀਂ ਚਿੰਤਾ ਨਾ ਕਰੋ, ਉਹਨਾਂ ਤਾਂ ਤੁਹਾਡੀਆਂ ਕੁਲਾਂ ਤਾਰ ਦਿੱਤੀਆਂ ਹਨ। ਤੁਹਾਡੇ ਘਰ ਪਰਮੇਸ਼ਰ ਨੇ ਅਵਤਾਰ ਲਿਆ ਹੈ। ਕਲਯੁੱਗ ਵਿੱਚ ਬਹੁਤ ਲੋਕਾਂ ਨੂੰ ਜਮਫਾਸ ਤੋਂ ਛੁਟਕਾਰਾ ਕਰਾਉਣਗੇ। ਉਹਨਾਂ ਦਾ ਕੋਈ ਭੇਦ ਨਹੀਂ ਜਾਣ ਸਕਦਾ, ਕੋਈ ਪੀਰ ਫਕੀਰ ਉਹਨਾਂ ਦੀ ਬਰਾਬਰੀ ਨਹੀਂ ਕਰ ਸਕਦਾ। ਇਸ ਸਮੇਂ ਗੁਰੂ ਜੀ ਏਮਨਾਬਾਦ ਹਨ, ਮੈਂ ਪਰਿਵਾਰ ਨੂੰ ਮਿਲ ਕੇ ਉਹਨਾਂ ਪਾਸ ਚਲਿਆ ਜਾਵਾਂਗਾ। ਇਹ ਸੁਣ ਕੇ ਕਾਲੂ ਜੀ ਬੜੇ ਕ੍ਰੋਧ ਨਾਲ ਬੋਲੇ, ਜਿਸ ਨੇ ਮੇਰਾ ਸਾਰਾ ਘਰ ਉਜਾੜ ਦਿੱਤਾ ਹੈ ਉਸ ਨੂੰ ਇਹ ਡੂਮ ਕਹਿੰਦਾ ਹੈ ਕਿ ਨਾਨਕ ਮੇਰੇ ਘਰ ਅਵਤਾਰ ਪੈਦਾ ਹੋਇਆ ਹੈ। ਮੈਂ ਨਿਸ਼ਚਾ ਕਰ ਲਿਆ ਹੈ ਕਿ ਹੁਣ ਸਾਡੇ ਪਾਸੋਂ ਨਾਨਕ ਗਿਆ, ਜਿਸ ਨੇ ਫਕੀਰੀ ਧਾਰਨ ਕਰ ਲਈ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਕਾਲੂ ਜੀ ਬੜੇ ਦੁਖੀ ਹੋਏ। ਰਾਏ ਬੁਲਾਰ ਨੂੰ ਜਦ ਮਰਦਾਨੇ ਦੇ ਆਉਣ ਦਾ ਪਤਾ ਲੱਗਾ ਤਾਂ ਉਸ ਨੇ ਮਰਦਾਨੇ ਨੂੰ ਬੁਲਾ ਕੇ ਪੁੱਛਿਆ, ਗੁਰੂ ਜੀ ਦਾ ਕੀ ਹਾਲ ਹੈ, ਕਿਸ ਰੰਗ ਵਿੱਚ ਹਨ, ਤੂੰ ਉਹਨਾਂ ਦਾ ਸਾਥ ਛੱਡ ਕੇ ਕਿਉਂ ਆ ਗਿਆ ਹੈ? ਅੱਗੋਂ ਮਰਦਾਨੇ ਨੇ ਕਿਹਾ, ਰਾਏ ਸਾਹਿਬ ਗੁਰੂ ਨਾਨਕ ਜੀ ਦਾ ਰੂਪ ਖੁਦਾ ਨੇ ਆਪ ਹੀ ਧਾਰਨ ਕੀਤਾ ਹੈ। ਉਹਨਾਂ ਦੀ ਉਪਮਾ ਨਹੀਂ ਹੋ ਸਕਦੀ, ਉਹਨਾਂ ਵਰਗਾ ਹੋਰ ਕੋਈ ਨਹੀਂ ਦਿਸਦਾ। ਉਹਨਾਂ ਨੂੰ ਕੋਈ ਦੁੱਖ ਜਾਂ ਭੁੱਖ ਨਹੀਂ ਲੱਗਦੀ। ਉਹ ਕਲਾਵਾਨ ਹਨ, ਜੋ ਉਹ ਚਾਹਣ ਉਹ ਕਰ ਸਕਦੇ ਹਨ। ਮਰਦਾਨੇ ਪਾਸੋਂ ਉਪਮਾ ਸੁਣ ਕੇ ਰਾਏ ਬੁਲਾਰ ਨੇ ਸ਼ਾਬਾਸ਼ ਸ਼ਾਬਾਸ਼ ਕਿਹਾ ਕਿ ਮਰਦਾਨਾ, ਜੈਸਾ ਗੁਰੂ ਨਾਨਕ ਹੈ ਤੂੰ ਵੈਸਾ ਹੀ ਉਹਨਾਂ ਦਾ ਜਸ ਕਥਨ ਕੀਤਾ ਹੈ। ਉਪਰੰਤ ਰਾਏ ਬੁਲਾਰ ਨੇ ਕਿਹਾ, ਮਰਦਾਨਾ, ਮੇਰੀ ਬ੍ਰਿਧ ਅਵਸਥਾ ਹੋ ਗਈ ਹੈ, ਮੈਂ ਉਹਨਾਂ ਦੇ ਦਰਸ਼ਨ ਹੁਣ ਕਿਸ ਤਰ੍ਹਾਂ ਕਰਾਂ? ਮੈਨੂੰ ਗੁਰੂ ਜੀ ਦੇ ਦਰਸ਼ਨਾਂ ਦੀ ਬਹੁਤ ਤਾਂਘ ਹੈ, ਜਿਵੇਂ ਚਕੋਰ ਨੂੰ ਚੰਦ ਵੇਖਣ ਦੀ ਹੁੰਦੀ ਹੈ। ਮੈਂ ਤੇਰਾ ਸਦਾ ਰਿਣੀ ਰਹਾਂਗਾ, ਜੇ ਤੂੰ ਮੈਨੂੰ ਇੱਕ ਵਾਰੀ ਦਰਸ਼ਨ ਕਰਾ ਦੇਵੇਂ, ਮੈਂ ਤੇਰਾ ਇਹ ਉਪਕਾਰ ਕਦੇ ਮਨ ਤੋਂ ਨਹੀਂ ਭੁਲਾਵਾਂਗਾ। ਮਰਦਾਨੇ ਨੇ ਕਿਹਾ, ਰਾਏ ਜੀ, ਤੁਸੀਂ ਮੇਰੇ ਨਾਲ ਬਾਲੇ ਨੂੰ ਭੇਜ ਦਿਓ, ਅਸੀਂ ਦੋਵੇਂ ਗੁਰੂ ਜੀ ਅੱਗੇ ਬੇਨਤੀ ਕਰਕੇ ਤੁਹਾਡੇ ਪਾਸ ਲੈ ਆਵਾਂਗੇ, ਤੁਸਾਂ ਦਰਸ਼ਨ ਕਰ ਲੈਣੇ। ਰਾਏ ਬੁਲਾਰ ਨੇ ਖੁਸ਼ ਹੋ ਕੇ ਮਰਦਾਨੇ ਦੀ ਗੱਲ ਮੰਨ ਲਈ ਅਤੇ ਭਾਈ ਬਾਲੇ ਨੂੰ ਸੱਦ ਕੇ ਆਖਿਆ ਕਿ ਮਰਦਾਨੇ ਨਾਲ ਜਾ ਕੇ ਏਮਨਾਬਾਦ ਤੋਂ ਗੁਰੂ ਨਾਨਕ ਜੀ ਨੂੰ ਮੇਰੇ ਵੱਲੋਂ ਬੇਨਤੀ ਕਰਕੇ ਲੈ ਆਓ ਅਤੇ ਮੈਨੂੰ ਉਹਨਾਂ ਦੇ ਦਰਸ਼ਨ ਕਰਾ ਕੇ ਕਿਰਤਾਰਥ ਕਰੋ। ਰਾਏ ਜੀ ਦੀ ਗੱਲ ਮੰਨ ਕੇ ਭਾਈ ਬਾਲਾ ਤੇ ਮਰਦਾਨਾ ਦੋਵੇਂ ਏਮਨਾਬਾਦ ਗੁਰੂ ਜੀ ਪਾਸ ਜੰਗਲ ਵਿੱਚ ਚਲੇ ਗਏ। ਅਸਾਂ ਆਪ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਬੇਨਤੀ ਕੀਤੀ ਕਿ ਰਾਏ ਬੁਲਾਰ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਤਰਸ ਰਿਹਾ ਹੈ, ਕਿਰਪਾ ਕਰਕੇ ਤਲਵੰਡੀ ਚੱਲ ਕੇ ਉਸ ਨੂੰ ਇੱਕ ਵਾਰ ਜ਼ਰੂਰ ਦਰਸ਼ਨ ਦਿਓ। ਉਸਨੇ ਬੇਨਤੀ ਕਰਕੇ ਸਾਨੂੰ ਭੇਜਿਆ ਹੈ। ਗੁਰੂ ਜੀ ਨੇ ਕਿਹਾ, ਸਾਨੂੰ ਵੇਖ ਕੇ ਪਿਤਾ ਕਾਲੂ ਜੀ ਸਾਡੇ ਨਾਲ ਲੜਾਈ ਕਰਨਗੇ, ਰਾਏ ਦੀ ਪ੍ਰੀਤ ਨੂੰ ਪੂਰਾ ਕਿਸ ਤਰ੍ਹਾਂ ਕੀਤਾ ਜਾਵੇ? ਉਸ ਦੇ ਬਚਨ ਵੀ ਸਾਡੇ ਪਾਸੋਂ ਮੋੜੇ ਨਹੀਂ ਜਾਂਦੇ। ਭਾਈ ਬਾਲੇ ਨੇ ਕਿਹਾ, ਗੁਰੂ ਜੀ, ਰਾਏ ਜੀ ਦਾ ਸਰੀਰ ਬਹੁਤ ਬ੍ਰਿਧ ਹੋ ਗਿਆ ਹੈ, ਨਹੀਂ ਤਾਂ ਉਹ ਸਿਰ ਦੇ ਭਾਰ ਹੋ ਕੇ ਵੀ ਤੁਹਾਡੇ ਦਰਸ਼ਨ ਕਰਨ ਵਾਸਤੇ ਇੱਥੇ ਆ ਜਾਂਦੇ, ਪਰ ਹੁਣ ਉਹ ਬੇਵਸ ਹੈ, ਆਪ ਕਿਰਪਾ ਕਰਕੇ ਉਹਨਾਂ ਦੀ ਇਹ ਇੱਛਾ ਜ਼ਰੂਰ ਪੂਰੀ ਕਰੋ। ਗੁਰੂ ਜੀ ਨੇ ਕਿਹਾ, ਚੱਲ ਬਾਲਾ, ਰਾਏ ਬੁਲਾਰ ਨੇ ਜੋ ਕਿਹਾ ਹੈ ਉਸ ਦਾ ਭਾਰ ਸਿਰ ਤੋਂ ਉਤਾਰ ਆਈਏ। ਲਾਲੋ ਨੂੰ ਕਹਿਣ ਲੱਗੇ, ਤੇਰੇ ਵਰਗਾ ਇੱਕ ਸਾਡਾ ਪਿਆਰਾ ਮਿੱਤਰ ਤਲਵੰਡੀ ਰਹਿੰਦਾ ਹੈ, ਜਿਸ ਦਾ ਇਹ ਸੁਨੇਹਾ ਲੈ ਕੇ ਆਏ ਹਨ, ਸੋ ਸਾਡਾ ਉੱਥੇ ਜਾਣਾ ਜ਼ਰੂਰੀ ਬਣ ਗਿਆ ਹੈ। ਤੂੰ ਸਾਨੂੰ ਵਿਦਾ ਕਰ ਦੇ, ਅਸੀਂ ਉੱਥੇ ਛੇਤੀ ਪਹੁੰਚ ਕੇ ਉਸ ਦੀ ਇੱਛਾ ਪੂਰੀ ਕਰੀਏ। ਲਾਲੋ ਨੇ ਕਿਹਾ, ਗੁਰੂ ਜੀ, ਤੁਸਾਂ ਇੱਕ ਮਹੀਨਾ ਮੇਰੇ ਪਾਸ ਰਹਿਣ ਦਾ ਬਚਨ ਕੀਤਾ ਸੀ, ਸੋ ਅਜੇ ਪੂਰਾ ਨਹੀਂ ਹੋਇਆ, ਤੁਸੀਂ ਪਹਿਲਾਂ ਹੀ ਕਿਉਂ ਚੱਲੇ ਹੋ? ਗੁਰੂ ਜੀ ਨੇ ਕਿਹਾ, 25 ਦਿਨ ਹੋ ਗਏ ਹਨ, ਬਾਕੀ ਫੇਰ ਆਣ ਕੇ ਰਹਾਂਗੇ। ਇਹ ਬਚਨ ਕਰਕੇ ਗੁਰੂ ਜੀ ਤੁਰ ਪਏ ਅਤੇ ਤਲਵੰਡੀ ਤੋਂ ਬਾਹਰ ਚੰਦਰਭਾਨ ਦੇ ਖੂਹ ਉੱਤੇ ਜਾ ਬੈਠੇ। ਭਾਈ ਬਾਲਾ ਤੇ ਮਰਦਾਨਾ ਵੀ ਗੁਰੂ ਜੀ ਦੇ ਪਾਸ ਬੈਠ ਗਏ।
ਗੁਰੂ ਨਾਨਕ ਜੀ ਪਿੰਡ ਤੋਂ ਬਾਹਰ ਇੱਕ ਖੂਹ ਉੱਤੇ ਜਦ ਬੈਠੇ ਸਨ ਤਾਂ ਮਹਿਤਾ ਕਾਲੂ ਜੀ ਤੇ ਚਾਚਾ ਲਾਲੂ ਜੀ ਇੱਕ ਆਦਮੀ ਪਾਸੋਂ ਇਹ ਖਬਰ ਸੁਣ ਕੇ ਸ਼ੀਘਰ ਹੀ ਉੱਥੇ ਪਹੁੰਚ ਗਏ। ਉਪਰੰਤ ਮਾਤਾ ਤ੍ਰਿਪਤਾ ਜੀ ਤੇ ਹੋਰ ਸੰਬੰਧੀ ਤੇ ਨਗਰ ਵਾਸੀ ਵੀ ਆਪ ਜੀ ਨੂੰ ਮਿਲਣ ਵਾਸਤੇ ਕਾਹਲੀ ਕਾਹਲੀ ਪਹੁੰਚ ਗਏ। ਗੁਰੂ ਜੀ ਨੇ ਆਪਣੇ ਮਾਤਾ ਪਿਤਾ ਤੇ ਚਾਚਾ ਜੀ ਦੇ ਚਰਨਾਂ ਤੇ ਉੱਠ ਕੇ ਮੱਥਾ ਟੇਕਿਆ। ਮਾਤਾ ਜੀ ਨੇ ਪ੍ਰੇਮ ਨਾਲ ਆਪ ਜੀ ਨੂੰ ਗਲ ਨਾਲ ਲਾ ਕੇ ਪਿਆਰ ਕੀਤਾ। ਕਾਲੂ ਜੀ ਨੇ ਆਪ ਜੀ ਦਾ ਫਕੀਰਾਂ ਵਾਲਾ ਭੇਸ ਵੇਖ ਕੇ ਬਹੁਤ ਕ੍ਰੋਧ ਕੀਤਾ, ਪਰ ਚਾਚਾ ਲਾਲੂ ਜੀ ਦੇ ਸਮਝਾਉਣ ਕਰਕੇ ਚੁੱਪ ਕਰ ਰਹੇ। ਲਾਲੂ ਜੀ ਨੇ ਕਿਹਾ, ਪੁੱਤਰ ਜੀ, ਤੁਸੀਂ ਜਦ ਦੇ ਸੁਲਤਾਨਪੁਰ ਤੋਂ ਉੱਠ ਕੇ ਵਿਦੇਸ਼ ਚਲੇ ਗਏ ਹੋ, ਤੁਹਾਡੀ ਮਾਤਾ ਜੀ ਤਦ ਤੋਂ ਹੀ ਤੁਹਾਡੇ ਵਿਛੋੜੇ ਕਰਕੇ ਰਾਤ ਦਿਨ ਰੋਂਦੀ ਰਹਿੰਦੀ ਹੈ। ਸੋ ਹੁਣ ਤੁਸੀਂ ਆਪਣੀ ਮਾਤਾ ਪਾਸ ਘਰ ਹੀ ਰਹੋ ਅਤੇ ਉਸ ਨੂੰ ਸੁੱਖ ਦਿਓ। ਮੈਂ ਤੁਹਾਡੇ ਪਿਤਾ ਸਮਾਨ ਹਾਂ, ਮੇਰਾ ਇਹ ਬਚਨ ਮੰਨੋ। ਗੁਰੂ ਜੀ ਨੇ ਕਿਹਾ, ਚਾਚਾ ਜੀ, ਇਹ ਘਰ-ਬਾਰ ਸਭ ਝੂਠੇ ਹਨ। ਅਸਾਂ ਨੇ ਇੱਕ ਸੱਚਾ ਘਰ ਹੀ ਮੱਲਿਆ ਹੈ ਜਿਸ ਤੋਂ ਕਦੇ ਚੱਲਣਾ ਨਹੀਂ ਹੁੰਦਾ। ਉਸ ਸੱਚੇ ਘਰ ਨਾਲ ਜਦ ਮਨ ਮੰਨ ਜਾਏ ਤਾਂ ਇਹ ਘਰ-ਬਾਰ ਦਾ ਕੂੜਾ ਪਸਾਰਾ ਸਭ ਭੁੱਲ ਜਾਂਦਾ ਹੈ। ਸੰਸਾਰੀ ਲੋਕ ਜਗਤ ਦੇ ਝੂਠੇ ਜੰਜਾਲਾਂ ਵਿੱਚ ਫਸ ਕੇ ਸਾਰੀ ਉਮਰ ਅਜਾਈਂ ਗਵਾ ਲੈਂਦੇ ਹਨ ਅਤੇ ਅੰਤ ਸਮੇਂ ਖਾਲੀ ਹੱਥ ਝਾੜ ਕੇ ਤੁਰ ਪੈਂਦੇ ਹਨ। ਲਾਲੂ ਜੀ ਨੇ ਕਿਹਾ, ਵੇਖੋ, ਇਹ ਤੁਹਾਡੀ ਮਾਤਾ ਹੈ, ਇਹ ਪਿਤਾ ਤੇ ਮੈਂ ਤੁਹਾਡਾ ਚਾਚਾ ਹਾਂ। ਸਾਡੇ ਨਾਲ ਹੋਰ ਵੀ ਬੈਠੇ ਹਨ। ਸਾਨੂੰ ਤੁਹਾਡੀ ਫਕੀਰੀ ਭੇਖ ਵੇਖ ਕੇ ਬੜਾ ਦੁੱਖ ਹੁੰਦਾ ਹੈ। ਇਸ ਭੇਖ ਨੂੰ ਵੇਖ ਕੇ ਸ਼ਰੀਕ ਸਮਝਦੇ ਹਨ ਕਿ ਕਾਲੂ ਦਾ ਪੁੱਤਰ ਨਲਾਇਕ ਹੋਇਆ ਹੈ, ਜਿਸ ਤੋਂ ਘਰ ਦਾ ਕੋਈ ਕੰਮ ਨਹੀਂ ਹੁੰਦਾ। ਸੰਬੰਧੀਆਂ ਵਿੱਚ ਰਹਿਣ ਨਾਲ ਇੱਜ਼ਤ ਹੁੰਦੀ ਹੈ। ਮੇਰਾ ਬਚਨ ਮੰਨ ਕੇ ਫਕੀਰੀ ਭੇਸ ਤਿਆਗ ਕੇ ਘਰ ਚਲੋ ਅਤੇ ਮਾਤਾ ਪਿਤਾ ਨੂੰ ਸੁੱਖ ਦਿਓ। ਗੁਰੂ ਜੀ ਨੇ ਕਿਹਾ, ਚਾਚਾ ਜੀ, ਅਸੀਂ ਤਾਂ ਆਪਣੇ ਬਹੁਤ ਪਰਿਵਾਰ ਵਿੱਚ ਰਾਤ ਦਿਨ ਹੀ ਵਸਦੇ ਹਾਂ, ਜਿੱਥੇ ਸਾਡੀ ਬਹੁਤ ਇੱਜ਼ਤ ਹੈ। ਚਾਚੇ ਕਾਲੂ ਨੇ ਕਿਹਾ, ਉਹ ਤੁਹਾਡਾ ਪਰਿਵਾਰ ਕਿਹੜਾ ਹੈ? ਤਦ ਗੁਰੂ ਜੀ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ ਤੇ ਉਹ ਸ਼ਬਦ ਦੇ ਵਿਚਾਰ ਸੁਣ ਕੇ ਲਾਲੂ ਜੀ ਨੇ ਕਾਲੂ ਜੀ ਨੂੰ ਕਿਹਾ ਕਿ ਸਾਡੇ ਘਰ ਰਹਿਣ ਤੋਂ ਤਾਂ ਨਾਨਕ ਰਿਹਾ, ਸਾਡਾ ਇਸ ਤੇ ਕੋਈ ਵੱਸ ਨਹੀਂ ਚੱਲਦਾ, ਇਸ ਕਰਕੇ ਇਸ ਨੂੰ ਕਿਸੇ ਤਰ੍ਹਾਂ ਰਾਏ ਬੁਲਾਰ ਪਾਸ ਲੈ ਚੱਲੀਏ, ਉਸ ਦਾ ਆਖਾ ਭਾਵੇਂ ਮੰਨ ਜਾਏ। ਇਹ ਸਲਾਹ ਕਰਕੇ ਲਾਲੂ ਜੀ ਨੇ ਕਿਹਾ, ਰਾਏ ਜੀ ਤੁਹਾਨੂੰ ਯਾਦ ਕਰਦੇ ਹਨ, ਚਲੋ ਉਹਨਾਂ ਨੂੰ ਮਿਲ ਲਵੋ। ਰਾਏ ਦਾ ਸੁਣ ਕੇ ਗੁਰੂ ਜੀ ਉਸ ਸਮੇਂ ਹੀ ਉੱਠ ਕੇ ਨਾਲ ਤੁਰ ਪਏ। ਅੱਗੋਂ ਰਾਏ ਬੁਲਾਰ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਜੀ ਉਸ ਨੂੰ ਮਿਲਣ ਵਾਸਤੇ ਆ ਰਹੇ ਹਨ ਤਾਂ ਉਹ ਬੜਾ ਖੁਸ਼ ਹੋਇਆ। ਜਦ ਗੁਰੂ ਜੀ ਉਸ ਦੇ ਸਾਹਮਣੇ ਆ ਗਏ ਤਾਂ ਰਾਏ ਮੰਜੀ ਤੋਂ ਉੱਠ ਕੇ ਆਪ ਜੀ ਦੇ ਸਤਿਕਾਰ ਵਜੋਂ ਖੜ੍ਹਾ ਹੋਣ ਲੱਗਾ, ਪਰ ਗੁਰੂ ਜੀ ਨੇ ਕਿਹਾ, ਤੁਸੀਂ ਬੈਠੇ ਰਹੋ, ਤੁਹਾਡਾ ਬ੍ਰਿਧ ਸਰੀਰ ਹੈ। ਅੱਗੋਂ ਰਾਏ ਨੇ ਆਪ ਜੀ ਨੂੰ ਬੜੇ ਸਤਿਕਾਰ ਨਾਲ ਗਲਵੱਕੜੀ ਵਿੱਚ ਲੈ ਕੇ ਆਖਿਆ, ਤੁਸੀਂ ਬੜਾ ਕਹਿਰ ਕੀਤਾ ਹੈ ਜੋ ਮੈਨੂੰ ਛੱਡ ਕੇ ਚਲੇ ਗਏ ਹੋ। ਮੇਰੇ ਤੇ ਕਿਰਪਾ ਕਰੋ, ਮੇਰੇ ਮੋਹ ਬੰਧਨ ਕੱਟ ਦਿਓ। ਪੀੜਤਾਂ ਦਾ ਉਧਾਰ ਕਰਨਾ ਤੁਹਾਡਾ ਬਿਰਦ ਹੈ, ਮੇਰੀ ਵੀ ਮੋਹ ਫਾਸ ਕੱਟ ਕੇ ਪਾਰ ਉਤਾਰਾ ਕਰੋ। ਰਾਏ ਦੀਆਂ ਸ਼ਰਧਾ ਪ੍ਰੇਮ ਵਾਲੀਆਂ ਬੇਨਤੀਆਂ ਸੁਣ ਕੇ ਗੁਰੂ ਜੀ ਉਸ ਉੱਤੇ ਬਹੁਤ ਪ੍ਰਸੰਨ ਹੋ ਕੇ ਕਹਿਣ ਲੱਗੇ, ਰਾਏ ਜੀ, ਤੁਹਾਡਾ ਨਿਸ਼ਚਾ ਅਡੋਲ ਹੈ, ਤੁਹਾਡੇ ਉੱਤੇ ਖੁਦਾ ਦੀ ਬਖਸ਼ਿਸ਼ ਹੈ।
ਤੁਸੀਂ ਸਦਾ ਹੀ ਸਾਡੇ ਨਾਲ ਰਹੋਗੇ ਅਤੇ ਅਮੋਲਕ ਆਨੰਦ ਪ੍ਰਾਪਤ ਕਰੋਗੇ। ਆਪ ਜੀ ਦੇ ਇਹ ਬਚਨ ਸੁਣ ਕੇ ਰਾਏ ਨੇ ਕਿਹਾ, ਮੇਰੀ ਇੱਕ ਬੇਨਤੀ ਪ੍ਰਵਾਨ ਕਰੋ ਕਿ ਤੁਸੀਂ ਮੇਰੇ ਪਾਸ ਹੀ ਰਹੋ ਤੇ ਮੈਂ ਤੁਹਾਡੀ ਸੇਵਾ ਕਰਕੇ ਨਿਹਾਲ ਹੋ ਜਾਵਾਂ। ਉਸ ਦੀ ਸ਼ਰਧਾ ਵੇਖ ਕੇ ਗੁਰੂ ਜੀ ਨੇ ਕਿਹਾ, ਰਾਏ ਜੀ, ਤੁਹਾਡਾ ਬਚਨ ਮੋੜਿਆ ਨਹੀਂ ਜਾਂਦਾ, ਜਿਸ ਤਰ੍ਹਾਂ ਇੱਛਾ ਹੈ ਉਸੇ ਤਰ੍ਹਾਂ ਹੀ ਕਰੋ। ਰਾਏ ਨੇ ਇੱਕ ਬ੍ਰਾਹਮਣ ਨੂੰ ਸੱਦ ਕੇ ਬੜੇ ਪ੍ਰੇਮ ਨਾਲ ਭੋਜਨ ਤਿਆਰ ਕਰਕੇ ਬ੍ਰਾਹਮਣ ਨੂੰ ਆਖਿਆ ਕਿ ਰਸੋਈ ਵਿੱਚ ਬਿਠਾ ਕੇ ਅਨੇਕ ਪ੍ਰਕਾਰ ਦੇ ਬਰਤਨਾਂ ਵਿੱਚ ਪਹਿਲਾਂ ਮਿੱਠੇ ਭੋਜਨ ਅਤੇ ਪਿੱਛੋਂ ਖੱਟੇ ਤੇ ਸਲੂਣੇ ਪਰੋਸ ਕੇ ਬੜੇ ਪ੍ਰੇਮ ਨਾਲ ਛਕਾਓ। ਜਦ ਪ੍ਰਸੰਨਤਾ ਨਾਲ ਛਕ ਕੇ ਤ੍ਰਿਪਤ ਹੋ ਜਾਣਗੇ ਤਾਂ ਮੈਂ ਆਪਣਾ ਜਨਮ ਸਫਲਾ ਸਮਝਾਂਗਾ। ਰਾਏ ਦੇ ਇਹ ਸ੍ਰੇਸ਼ਟ ਪ੍ਰੇਮਮਈ ਬਚਨ ਸੁਣ ਕੇ ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ, ਜਿਸ ਵਿੱਚ ਭੋਜਨ ਦੀ ਵਿਧੀ ਦੱਸ ਕੇ ਆਖਿਆ ਕਿ ਇਸ ਭੋਜਨ ਦੇ ਛਕਣ ਨਾਲ ਪੁਰਸ਼ ਨੂੰ ਸ਼ੁਭ ਪਦਵੀ ਪ੍ਰਾਪਤ ਹੁੰਦੀ ਹੈ। ਇਹ ਸ਼ਬਦ ਸੁਣ ਕੇ ਰਾਏ ਨੇ ਆਖਿਆ ਸੀ, ਤੁਸੀਂ ਆਪ ਹੀ ਕਰਨ ਕਰਾਵਨਹਾਰ ਹੋ ਅਤੇ ਜਿਸ ਉੱਤੇ ਕਿਰਪਾ ਕਰਦੇ ਹੋ ਉਸ ਨੂੰ ਨਾਮ ਸਿਮਰਨ ਦੀ ਦਾਤ ਦਿੰਦੇ ਹੋ। ਤੁਸਾਂ ਮੇਰੇ ਗ੍ਰਹਿ ਵਿਖੇ ਭੋਜਨ ਛਕ ਕੇ ਮੈਨੂੰ ਨਵਾਜਿਆ ਹੈ। ਇਸ ਤੋਂ ਮੈਂ ਜਾਣ ਲਿਆ ਹੈ ਕਿ ਹੁਣ ਮੇਰਾ ਨਿਸਤਾਰਾ ਹੋ ਗਿਆ ਹੈ। ਰਾਏ ਨੇ ਆਪ ਜੀ ਨੂੰ ਬੜੇ ਆਦਰ ਨਾਲ ਪਲੰਘ ਉੱਤੇ ਵਿਸ਼ਰਾਮ ਕਰਾ ਕੇ ਆਖਿਆ ਕਿ ਇਹ ਪਰਉਪਕਾਰ ਮੇਰੇ ਉੱਤੇ ਭਾਈ ਬਾਲੇ ਤੇ ਮਰਦਾਨੇ ਨੇ ਕੀਤਾ ਹੈ। ਅੱਜ ਆਪ ਜੀ ਦੇ ਦਰਸ਼ਨ ਅਤੇ ਸੇਵਾ ਕਰਕੇ ਮੇਰਾ ਮਨੋਰਥ ਪੂਰਾ ਹੋਇਆ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।